ਦੋਸਤੋ, ਸਾਡੇ ਪੱਕੇ ਘਰ ਦੀ ਚਾਹਤ ਨੇ ਕਈਆਂ ਦੇ ਆਸ਼ੀਆਨੇ ਉਜਾੜ ਦਿੱਤੇ ਨੇ। ਇਸੇ ਕੜੀ ਦੇ ਤਹਿਤ ਅੱਜ ਬਣਾ ਰਹੇ ਹਾਂ ਛੋਟੇ ਛੋਟੇ ਦੋ ਪਿਆਰੇ ਘਰ। ਆਪਣੇ ਨਾ ਘਰ ਤੇ ਪੁਰਾਣੇ ਇੱਕ ਘੁੱਗੀਆਂ ਦਾ ਜੋੜਾ ਅਤੇ ਇੱਕ ਟੋਟਰੂਆਂ ਦਾ ਜੋੜਾ, ਪੰਜਾਬੀ ਦੇ ਵਿੱਚ ਟੋਟਰੂ ਕਹਿੰਦੇ ਨੇ, ਉਹ ਰਹਿੰਦੇ ਨੇ। ਇਹ ਮਕਾਨ ਪਲਸਤਰ ਕਰਨ ਵੇਲੇ ਉਹਨਾਂ ਦਾ ਆਪਾਂ ਮਕਾਨ ਸੀ ਜੋ ਜਿੱਥੇ ਰਹਿੰਦੇ ਸੀ, ਉਹਦੇ ਨਾਲ ਛੇੜਛਾੜ ਕੀਤੀ ਸੀ, ਥੋੜ੍ਹਾ ਉਹਨੂੰ ਹਿਲਾਇਆ ਚਲਾਇਆ ਸੀ। ਇਸ ਕਰਕੇ ਹੁਣ ਉਹਨਾਂ ਨੂੰ ਨਵਾਂ ਆਪਾਂ ਹੀ ਬਣਾ ਕੇ ਦੇ ਰਹੇ ਹਾਂ। ਜਾਂਦੇ ਉਹ ਕਿਤੇ ਹੈ ਨਹੀਂ, ਇੱਥੇ ਹੀ ਆਲੇ ਦੁਆਲੇ ਬਸ ਆਪਣੇ ਘਰ 'ਤੇ ਕਈ ਵਾਰੀ ਬੱਚੇ ਕੱਢ ਚੁੱਕੇ ਨੇ ਅਤੇ ਹੁਣ ਫੇਰ ਉਹ ਆਪਦਾ ਆਸ਼ੀਆਨਾ ਲੱਭਦੇ ਫਿਰਦੇ ਸੀ। ਮੈਂ ਕਿਹਾ ਚਲੋ ਸੋਚਿਆ ਕਿ ਬੈਠੇ ਬੈਠੇ ਇਹ ਕੰਮ ਵੀ ਕਰ ਲਈਏ। ਅਤੇ ਦੇਖੋ, ਇਹ ਛੋਟੀ ਜਿਹੀ ਕੋਸ਼ਿਸ਼ ਕੀਤੀ ਹੈ, ਕਿਸ ਤਰ੍ਹਾਂ ਲੱਗੀ ਜ਼ਰੂਰ ਦੱਸਿਓ। ਅਤੇ ਜੇ ਕਿਸੇ ਵੀਰ ਨੇ ਇਸ ਤਰ੍ਹਾਂ ਬਣਾਉਣੇ ਵੀ ਨੇ ਤਾਂ ਕਿਰਪਾ ਕਰਕੇ ਇੱਕ ਗੱਲ ਦਾ ਜ਼ਰੂਰ ਧਿਆਨ ਰੱਖਿਓ ਕਿ ਜਿਹੜੀਆਂ ਮੇਖਾਂ ਨੇ ਨਾ ਬਾਹਰਲੇ ਪਾਸੇ ਤਾਂ ਚਲੋ ਕੋਈ ਗੱਲ ਨਹੀਂ, ਜੇ ਮਾੜੀਆਂ ਮੋਟੀਆਂ ਦਿਖਾਈ ਵੀ ਦੇ ਜਾਣਗੀਆਂ ਤਾਂ ਵੀ ਕੋਈ ਗੱਲ ਨਹੀਂ, ਅੰਦਰਲੇ ਪਾਸੇ ਕੋਈ ਮੇਖ ਨਾ ਹੋਵੇ, ਤਾਂ ਜੋ ਇਹਦੇ ਵਿੱਚ ਉਹਨਾਂ ਨੇ ਬੱਚੇ ਕੱਢਣੇ ਹੁੰਦੇ, ਬੱਚੇ ਬਹੁਤ ਮਲੂਕ ਕੋਮਲ ਹੁੰਦੇ ਨੇ, ਉਹਨਾਂ ਦੇ ਕੋਈ ਮੇਖ ਨਾ ਚੁਭੇ। ਉਦੋਂ ਬਾਅਦ ਫਿਰ ਮਿਸਤਰੀ ਇਕਬਾਲ ਸਿੰਘ ਮੇਰਾ ਗੁਆਂਢੀ ਹੈ, ਉਹਨੂੰ ਬੁਲਾਇਆ ਵਿਚਾਰੇ ਨੂੰ ਅਤੇ ਉਹਨੇ ਦੋਨੇ ਘਰ ਜਿੱਥੇ ਪਹਿਲਾਂ ਲੱਗੇ ਹੋਏ ਸੀ ਉੱਥੇ ਉਹਨਾਂ ਦੇ ਲਾ ਦਿੱਤੇ। ਇੱਕ ਘੁੱਗੀਆਂ ਦੇ ਜੋੜੇ ਵਾਸਤੇ ਹੈ ਅਤੇ ਇੱਕ ਹੈਗਾ ਜੀ ਟੋਟਰੂਆਂ ਦਾ ਜੋੜਾ ਰਹਿੰਦਾ। ਘਰ ਬਿਲਕੁਲ ਰੈਡੀ ਹੈ, ਬਸ ਹੁਣ ਇੰਤਜ਼ਾਰ ਹੈ ਉਹਨਾਂ ਦੇ ਆਉਣ ਦਾ, ਫਿਰ ਪਾਵਾਂਗੇ ਵੀਡੀਓ ਪੂਰੀ।